ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਲਓ ਜੀ, ਪਹਿਲਾਂ ਤਾਂ ਕਰੋ ਆਪਣਾ YouTube channel subscribe ਜਿਨ੍ਹਾਂ ਨੇ ਅਜੇ ਨਹੀਂ ਕੀਤਾ, ਤੇ ਵੀਡੀਓ ਨੂੰ ਕਰਿਓ ਜੀ ਸਾਰਿਆਂ ਨੂੰ ਸ਼ੇਅਰ। ਤੇ ਇਹ ਆਪਾਂ ਲਿਆਂਦਾ ਜੀ ਇੱਕ ਹੋਰ ਸੰਦੂਖ, ਤੇ ਇਹਦੀ ਕਰਨੀ ਆ ਹੁਣ ਆਪਾਂ ਤਿਆਰੀ। ਤੇ ਅੱਜ ਇਹਦਾ ਪਾਰਟ ਨੰਬਰ ਇੱਕ ਆ ਜਿਹੜਾ ਤੁਸੀਂ ਦੇਖ ਰਹੇ ਹੋ। ਆ ਤੁਸੀਂ ਦੇਖ ਲਓ ਹੁਣ ਇਹਦੀ ਕੰਡੀਸ਼ਨ ਦੇਖ ਲਓ ਸੰਦੂਖ ਦੀ, ਤੇ ਇਧਰੋਂ ਵੀ ਦੇਖ ਲਓ ਕੰਡੀਸ਼ਨ ਸੰਦੂਖ ਦੀ। ਤੁਹਾਨੂੰ ਆਪਾਂ ਉੱਤੋਂ ਵੀ ਦਿਖਾ ਦਿੰਨੇ ਆ। ਆ ਸਾਰੀ ਕੰਡੀਸ਼ਨ ਦੇਖ ਲਓ ਅੱਜ ਤੁਸੀਂ ਸੰਦੂਖ ਦੀ। ਤੇ ਇੱਕ ਇੱਕ ਪਾਰਟ ਕਰਕੇ ਹੁਣ ਆਪਾਂ ਤੁਹਾਡੇ ਸਾਹਮਣੇ ਲੈ ਕੇ ਆਵਾਂਗੇ, ਇਸ ਸੰਦੂਖ ਦੀ ਵੀਡੀਓ ਲੈ ਕੇ ਆਵਾਂਗੇ। ਇਹਨੂੰ ਵੀ ਆਪਾਂ ਪ੍ਰੋਪਰ ਉਸੇ ਤਰ੍ਹਾਂ ਤਿਆਰ ਕਰਾਂਗੇ ਸੰਦੂਖ ਨੂੰ। ਤੇ ਇਹਦੇ 'ਚ ਲੱਗਿਆ ਹੋਇਆ ਜੀ ਪੁਰਾਣਾ ਪਿੱਤਲ, ਤੇ ਪੁਰਾਣਾ ਪਿੱਤਲ ਲੱਗਿਆ ਹੋਇਆ ਵਾ। ਇਹਦਾ ਪਿੱਤਲ ਪਿਆ ਥੋੜ੍ਹਾ ਜਿਹਾ ਅਜੇ ਠੀਕ, ਤੇ ਕੋਸ਼ਿਸ਼ ਕਰਾਂਗੇ ਆਪਾਂ ਇਸੇ ਪਿੱਤਲ ਨੂੰ ਹੀ ਚਮਕਾਉਣ ਦੀ, ਜਿੰਨਾ ਵੱਧ ਤੋਂ ਵੱਧ ਚਮਕ ਸਕਿਆ ਕੋਸ਼ਿਸ਼ ਕਰਾਂਗੇ ਆਪਾਂ ਇਸੇ ਪਿੱਤਲ ਨੂੰ ਚਮਕਾਉਣ ਦੀ। ਤੁਸੀਂ ਵੀ ਆਪਣਾ ਸੰਦੂਖ ਤਿਆਰ ਕਰਵਾਉਣਾ ਚਾਹੁੰਦੇ ਹੋ ਤਾਂ ਤੁਸੀਂ ਸਾਡੇ ਨਾਲ ਕਰੋ ਜੀ ਸੰਪਰਕ। ਸਾਡਾ ਪਿੰਡ ਹੈਗਾ ਜੋਧਾਂ, ਜ਼ਿਲ੍ਹਾ ਹੈਗਾ ਲੁਧਿਆਣਾ। ਸੁੱਖਜਿੰਦਰ ਸਿੰਘ ਉੱਭੀ, ਪੰਜਾਬੀ ਸਭਿਆਚਾਰ ਪੰਜਾਬੀ ਵਿਰਸੇ ਵਾਲੇ ਜੀ। ਨੰਬਰ ਨੋਟ ਕਰ ਲਓ, ਬਿਆਸੀ ਛੇ ਇਕਤਾਲੀ ਚੁਤਾਲੀ ਛੇ ਸੌ ਵੀਹ। ਇਹ ਇਸ ਸੰਦੂਖ ਦਾ ਪਾਰਟ ਨੰਬਰ ਇੱਕ ਆ ਜੀ। ਤੇ ਇੱਕ ਇੱਕ ਪਾਰਟ ਕਰਕੇ ਆਪਾਂ ਤੁਹਾਡੇ ਸਾਹਮਣੇ ਲੈ ਕੇ ਆਵਾਂਗੇ ਵੀ ਅੱਜ ਆਹ ਹੋ ਗਿਆ, ਅੱਜ ਆਹ ਹੋ ਗਿਆ, ਪਾਰਟ ਨੰਬਰ ਦੋ ਹੋ ਗਿਆ, ਪਾਰਟ ਨੰਬਰ 'ਚ ਤਿੰਨ 'ਚ ਕੀ ਕਰਨਾ ਆਪਾਂ, ਤੇ ਉਹ ਸਾਰਾ ਆਪਾਂ ਅੱਜ ਇਹ ਪਾਰਟ ਨੰਬਰ ਇੱਕ ਆ। ਇੱਕ ਤੋਂ ਲੈ ਕੇ ਐਨ ਪੂਰੇ ਤਿਆਰ ਹੋਣ ਤੱਕ ਆਪਾਂ ਪਾਰਟਸ ਦੇ ਵਿੱਚ ਵੰਡ ਕੇ ਆਪਾਂ ਤੁਹਾਡੇ ਸਾਹਮਣੇ ਵੀਡੀਓ ਲੈ ਕੇ ਆਵਾਂਗੇ ਇਸ ਸੰਦੂਖ ਦੀ। ਤੁਸੀਂ ਵੀ ਸਬਸਕ੍ਰਾਈਬ ਕਰੋ ਜੀ ਆਪਣਾ ਚੈਨਲ ਸਾਰੇ ਜਾਣੇ ਜਿੰਨੇ ਵੀ ਵੀਡੀਓ ਨੂੰ ਦੇਖ ਰਹੇ ਨੇ। ਸੁੱਖਜਿੰਦਰ ਸਿੰਘ ਉੱਭੀ, ਪੰਜਾਬੀ ਸਭਿਆਚਾਰ ਪੰਜਾਬੀ ਵਿਰਸੇ ਵਾਲੇ। ਅਗਰ ਤੁਸੀਂ ਸੰਦੂਖ ਸਾਡੇ ਤੋਂ ਲੈਣਾ ਤਿਆਰ ਕੀਤਾ ਹੋਇਆ, ਸਾਡੇ ਕੋਲੋਂ ਮਿਲ ਜੂਗਾ। ਅਗਰ ਤੁਸੀਂ ਆਪਣਾ ਸੰਦੂਖ ਤਿਆਰ ਕਰਵਾਉਣਾ, ਤੁਸੀਂ ਆਪਣਾ ਤਿਆਰ ਕਰਵਾ ਸਕਦੇ ਹੋ। ਅਗਰ ਤੁਸੀਂ ਸੰਦੂਖ ਪੁਰਾਣਾ ਸੇਲ ਕਰਨਾ ਤਾਂ ਵੀ ਤੁਸੀਂ ਸਾਨੂੰ ਫੋਨ ਕਰ ਸਕਦੇ ਹੋ। ਨੰਬਰ ਨੋਟ ਕਰ ਲਓ ਜੀ ਇੱਕ ਵਾਰੀ ਫੇਰ, ਬਿਆਸੀ ਛੇ ਇਕਤਾਲੀ ਚੁਤਾਲੀ ਛੇ ਸੌ ਵੀਹ, ਪਿੰਡ ਜੋਧਾਂ, ਜ਼ਿਲ੍ਹਾ ਲੁਧਿਆਣਾ, ਸੁੱਖਜਿੰਦਰ ਸਿੰਘ ਉੱਭੀ, ਪੰਜਾਬੀ ਸਭਿਆਚਾਰ ਪੰਜਾਬੀ ਵਿਰਸੇ ਵਾਲੇ ਜੀ।